ਕੱਲ੍ਹ ਭੈਣ ਨੂੰ ਫੋਨ ਲਾਈ ਗਈ, ਸਾਰਾ ਦਿਨ ਚੱਕਿਆ ਨਹੀਂ। ਮੈਂ ਕੱਲ੍ਹ ਸਾਰਾ ਦਿਨ ਉਡੀਕਦੀ ਰਹੀ ਵੀ ਭੈਣ ਆਊਗੀ। ਹੁਣ ਫੋਨ ਲਾ ਕੇ ਦੇਖਦੀ ਹਾਂ। ਹੈਲੋ, ਹਾਂ ਭੈਣੇ, ਠੀਕ ਆ? ਹਾਂ, ਕੱਲ੍ਹ ਤੂੰ ਫੋਨ ਚੱਕਿਆ ਹੀ ਨਹੀਂ, ਮੈਂ ਤੈਨੂੰ ਉਡੀਕਦੀ ਰਹੀ।
ਅੱਛਾ ਅੱਛਾ, ਉਡੀਕਦੀ ਸੀ ਹੈਂ? ਕਿਉਂ, ਸਾਨੂੰ ਕਾਹਤੋਂ ਉਡੀਕਦੀ ਸੀ? ਲੈ, ਸ਼ੁਕਰ ਮਨਾ ਤੂੰ ਵਧੀਆ ਆਏ ਨਹੀਂ, ਤੇਰਾ ਤਾਂ ਫਾਇਦਾ ਹੀ ਹੋਇਆਗਾ।
ਕਿਵੇਂ ਭੈਣੇ, ਤੁਹਾਡੇ ਨਾ ਆਉਣ ਨਾਲ ਮੇਰਾ ਕੀ ਫਾਇਦਾ ਹੋਇਆ?
ਲੈ, ਜੇ ਅਸੀਂ ਆ ਜਾਂਦੇ, ਤੈਨੂੰ ਕੁਰਸੀਆਂ, ਟੇਬਲ, ਕਿੰਨਾ ਕੁਝ ਇੱਧਰੋਂ ਉੱਧਰੋਂ ਇਕੱਠਾ ਕਰਨਾ ਪੈਣਾ ਸੀਗਾ। ਵਧੀਆ ਤੇਰਾ ਟਾਈਮ ਨਹੀਂ ਵੇਸਟ ਹੋਇਆ, ਐਵੇਂ ਧੁੱਪ 'ਚ ਇੱਧਰ ਖੱਜਲ ਖਵਾਰੀ ਕਰਦੀ ਤੂੰ।
ਨਾ ਨਾ ਭੈਣੇ, ਇਹੋ ਜਿਹੀ ਤਾਂ ਕੀ ਗੱਲ ਸੀ, ਐਂ ਤਾਂ ਪਿਆ ਸੀ ਸਮਾਨ ਘਰੇ।
ਵਧੀਆ ਹੀ ਆ, ਨਾਲੇ ਤੁਹਾਡੇ ਲਾਈਟ ਨਹੀਂ ਆਉਂਦੀ ਹੈਗੀ, ਫਿਰ ਵਧੀਆ ਹੀ ਹੋ ਗਿਆ ਸੀ ਨਹੀਂ ਆਏ ਹੈਗੇ।
ਹਾਂ ਭੈਣੇ, ਲਾਈਟ ਦਾ ਤਾਂ ਹੈਗਾ ਤਾਂ ਬੁਰਾ ਹਾਲ ਹੀ ਆ।
ਹਾਂ ਹਾਂ, ਤੁਹਾਡੇ ਤਾਂ ਕੱਪ ਵੀ ਨਹੀਂ ਚੱਜਦੇ ਹੈਗੇ, ਸਟੀਲ ਦੇ ਗਲਾਸਾਂ 'ਚ ਚਾਹ ਪਾਣੀ ਦੇ ਦਿੰਦੇ ਹੋ ਤੁਸੀਂ, ਉਹ ਵੀ ਮੈਨੂੰ ਮੰਗਣ ਜਾਣਾ ਪੈਣਾ ਸੀ। ਤੈਨੂੰ ਪਤਾ ਨਾ ਫਿਰ ਸਾਡੇ ਸਟੈਂਡਰਡ ਦਾ। ਤੂੰ ਤਾਂ ਵਧੀਆ ਕਹਿ ਵੀ ਵਧੀਆ ਆਏ ਨਹੀਂ ਹੈਗੇ। ਚੱਲ ਠੀਕ ਆ, ਅਸੀਂ ਜਾਣਾ ਸੀਗਾ ਕਿਤੇ, ਫੇਰ ਕਰਦੀ ਹਾਂ ਗੱਲ ਮੈਂ।
ਨਹੀਂ, ਕੱਪ ਤਾਂ ਭੈਣੇ ਚੱਲ ਭਾਵੇਂ ਟੁੱਟੇ ਹੋਣ, ਭਾਵੇਂ ਸਟੀਲ ਦੇ ਹੋਣ, ਪਰ ਤੁਸੀਂ ਦਿਲ ਤਾਂ ਨਾ ਦੇਖਿਆ ਸਾਡਾ, ਸਿਰਫ ਕੱਪ ਹੀ ਦੇਖੇ। ਚੰਗਾ ਭੈਣੇ, ਰੱਖਦੀ ਹਾਂ ਫੋਨ। ਮੈਂ ਭੁੱਲ ਗਈ ਸੀ ਵੀ ਅੱਜ ਕੱਲ੍ਹ ਅਮੀਰ ਲੋਕ ਸਿਰਫ ਕੱਪ ਦੇਖਦੇ ਨੇ, ਸਾਹਮਣੇ ਵਾਲੇ ਦਾ ਦਿਲ ਨਹੀਂ ਦੇਖਦੇ।